ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਚੀ ਲੱਗੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਅਸੀਂ ਸਾਰੇ ਸਿੱਖ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ ਉਹਨ ਜੇ ਟੁੱਟੀ ਐ ਬਹੁਤ ਚੰਗੀ ਗੱਲ ਐ ਬਹੁਤ ਵਧੀਆ ਸਟੈਪ ਐ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਐ ਜ਼ੁਲਮ ਜ਼ੁਲਮ ਹੀ ਹੁੰਦਾ ਐ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਐ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ ਨਹੀਂ ਨਹੀਂ ਮੇਰਾ ਸਵਾਲ ਸੀ ਜੀ ਉਹਨਾਂ ਦੇ ਪਿਤਾ ਜੀ ਭੰਦੀ ਕਰਾ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ ਕਿੱਧਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ ਇਹ ਉਹੀ ਅਕਾਲੀ ਦਲ ਜਿਹਦਾ ਹੁਕਮ ਉੱਥੇ ਹੋਇਆ ਸੀ ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਨੋ ਸ਼ੋਮਨੀ ਅਕਾਲੀ ਦਲ ਉਹ ਹੈ ਹੈ ਉਹੀ ਸ਼ੋਮਨੀ ਅਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੇ ਸ਼੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼ੋਮਨੀ ਅਕਾਲੀ ਦਲ ਹੈ ਉਹ ਦਫ਼ਤਰ ਉਹਨਾਂ ਦੇ ਕੋਲ ਤਾਂ ਸ਼੍ਰੋਮਣੀ ਕਾਲੀ ਦਲ ਅਸੀਂ ਸ਼੍ਰੋਮਣੀ ਕਾਲੀ ਦਲ ਜੇ ਉਹ ਸਾਨੂੰ ਦਫ਼ਤਰ ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਫਰਜ ਉਹਨਾਂ ਦਾ ਬੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ ਵੈਲਕਮ ਤੁਸੀਂ ਉੱਥੇ ਪਹੁੰਚੋ ਪਹੁੰਚ ਕੇ ਭਰਤੀ ਸ਼ੁਰੂ ਕਰੋ ਸ਼੍ਰੋਮਣੀ ਕਾਲ ਦਲ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲ ਦਲ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲ ਦਲ ਕੌਮ ਦਾ ਹੈ ਪੰਥ ਦਾ ਹੈ ਤੇ ਪੰਥੇ ਨੂੰ ਮਜ਼ਬੂਤ ਕਰੇਗਾ